ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਰਪ੍ਰੀਤ ਵੀਰਾ ਟ੍ਰੇਸੀ ਤੋਂ ਪਹੁੰਚ ਰਿਹਾ ਤੇ ਅਸੀਂ ਚੱਲੇ ਆ ਯੂਬਾ ਸਿਟੀ ਗੁਰਦੁਆਰਾ ਸਾਹਿਬ। ਹਾਂਜੀ, ਲਓ ਜੀ, ਹਰਪ੍ਰੀਤ ਆ ਗਿਆ। ਕਿਵੇਂ ਆ ਹਰਪ੍ਰੀਤ ਸਿੰਘ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਚੜ੍ਹਦੀ ਕਲਾ ਹੈ।
ਪੂਰੀ ਪੂਰੀ।
ਤੇ ਹਰਪ੍ਰੀਤ ਦਾ ਧੰਨਵਾਦ, ਇਹਦੇ ਨਾਲ ਹੀ ਮੇਰਾ ਸਬੱਬ ਬਣ ਗਿਆ ਜਾਣ ਦਾ। ਚਸ਼ਮਿਸ਼ ਆਪਾਂ ਹੈਗੇ ਆ, ਪਰ ਮੈਂ ਹੁਣ ਘੱਟ ਯੂਜ਼ ਕਰਦਾ ਐਨਕਾਂ। ਇਹ ਆਪਣਾ ਵੀਰੇ ਆ, ਅਹ, ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ, ਗੌਰੀ ਨਿੱਜਰ।
ਗੌਰੀ ਨਿੱਜਰ ਆ ਭਾਜੀ ਦਾ ਨਾਮ। ਬਹੁਤ ਹੀ ਦੇਖੋ ਮੁੰਡਾ ਸਿਹਤ ਵਾਲਾ ਆ ਸਾਡਾ, ਰਾਈਟ? ਤੇ ਕਿੱਥੋਂ ਭਾਈ ਤੁਸੀਂ?
ਆ ਮੈਂ ਇੱਥੇ ਯੂਬਾ ਸਿਟੀ ਰਹਿਣਾ।
ਅੱਛਾ, ਯੂਬਾ ਸਿਟੀ ਰਹਿੰਦੇ ਹੋ।
ਹਾਂਜੀ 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 ਉਹਦਾ ਟਰੱਕ ਇਹ ਆਪਣੇ ਟਰੱਕ ਆ, ਹਾਂਜੀ, ਆ ਮੁੰਡੇ ਦਾ ਆ, ਆਪਣੇ ਦਾ ਫਰੈਂਡ ਦਾ, ਲੰਬੜ ਦਾ।
ਟਰੱਕ ਵਾਲਾ ਤੁਹਾਡਾ ਇਹ ਤੁਸੀਂ ਇੱਦਾਂ ਲਾਇਆ ਵਾ?
ਅਸੀਂ ਆਪਣੇ ਇੱਦਾਂ ਆਪਣਾ ਟਰੱਕ ਸਾਰਾ ਲੈ ਕੇ ਆਉਂਦੇ, ਮੁੰਡੇ ਮਾਂਡੇ ਅਸੀਂ ਸਾਰੇ ਰਲ ਕੇ ਬਣਾਈਦਾ ਆ।
ਓਕੇ, ਇਹ ਰਾਈਟ, ਇਹ ਫਿਰ ਤੁਸੀਂ ਸੇਵਾ ਕ- ਕਿੰਨਾ ਟਾਈਮ ਪਹਿਲਾਂ ਤੁਸੀਂ ਇੱਥੇ ਆ ਜਾਂਦੇ ਹੋ?
ਅਸੀਂ ਇਹ ਪ੍ਰੈਪਰ ਪ੍ਰਪੇਅਰ ਕਰ ਰਹੇ, ਥਰਸਡੇ ਤੋਂ ਸ਼ੁਰੂ ਹੋ ਜੀਦਾ, ਫਰਾਈਡੇ ਸੈਟਰਡੇ ਅਸੀਂ ਸ਼ਾਪ ਤੇ ਪ੍ਰਪੇਅਰ ਕਰੀਦਾ ਤੇ ਕੱਲ ਰਾਤ ਨੂੰ ਫਿਰ ਰੈਡੀ ਕਰਕੇ ਟਰੱਕ ਖੜਾ ਕਰ ਲਈਦਾ।
Very good.
ਬਾਕੀ ਸਾਰਾ ਫਿਰ ਇੱਥੇ ਕਰਨਾ, ਪੇੜੇ ਬਣਾਉਣੇ ਫਰੈਸ਼, ਭਟੂਰੇ, ਅਹ, ਆਪਣੇ ਆਹ ਛੋਲੇ ਬਣਾਏ ਹੁੰਦੇ ਆ ਰਾਤ ਨੂੰ।
ਇਹਨੂੰ ਇਹਨੂੰ ਕਹਿੰਦੇ ਸੇਵਾ।
ਯਾ ਸਾਰੇ
ਆਇਆ ਸੇਵਾ ਆ ਜੋ ਅਸੀਂ ਕਰਦੇ ਆ, ਇਹ ਸੇਵਾ ਨਹੀਂ ਆ, ਆਇਆ ਸੇਵਾ।
ਹਾਂ, ਆਹ ਸਾਰੇ ਮੁੰਡੇ ਮਾਂਡੇ ਆਪਣੇ ਸਾਰੇ ਫਰੈਂਡ ਨੇ ਮੁੰਡੇ, ਕੋਈ ਦੂਰੋਂ ਆਇਆ, ਕੋਈ ਕਿਤੋਂ ਆਇਆ ਆ, ਆਪਣੀ ਆਪਣੇ ਆਪਣੇ ਪੈਸੇ ਪਾ ਕੇ ਤੇ ਅਸੀਂ ਚਾਰ ਹਜ਼ਾਰ ਬੰਦੇ ਦਾ ਸਾਡਾ ਗੋਲ ਹੁੰਦਾ ਅਹ ਵੀ ਚਾਰ ਹਜ਼ਾਰ ਬੰਦੇ ਸਰਵ ਕਰਦੇ ਐਵਰੀ ਈਅਰ।
Very good, very good. ਹਰੇਕ ਸਾਲ?
ਯਾ, ਅਸੀਂ we been doing it for ਮੈਨੂੰ ਲੱਗਦਾ ਸਾਨੂੰ ਹੋ ਗਏ ਹੋਣੇ ਆ ਸਤਾਰਾਂ ਅਠਾਰਾਂ ਸਾਲ ਕਰਦਿਆਂ ਨੂੰ, ਸੇਮ ਸਪਾਟ ਇੱਥੇ ਹੀ, ਪਹਿਲਾਂ ਤੋਂ ਅਸੀਂ ਇੱਥੇ ਹੀ ਆ, ਇੱਥੇ ਆਹ ਸਪਾਟ ਸਾਡਾ ਚੱਲ ਰਿਹਾ।
Every year. ਦੇਖ ਲਓ, ਦੇਖ ਲਓ, ਇਹੀ ਸਪੌਟ ਤੇ ਆ। Very good, very good,
ਯਾ ਯਾ ਕਾਫੀ ਲੋਕ ਬਹੁਤ ਸਾਲਾਂ ਤੋਂ ਇੱਥੇ ਆ ਕੇ ਖਾਂਦੇ, ਇੱਥੇ ਆ ਕੇ ਖਾਂਦੇ ਆ।
very good.
ਯਾ ਯਾ ਪਿੱਛੋਂ ਮੇਰਾ ਪਿੰਡ ਜਮਸ਼ੇਰ ਆ, ਜਲੰਧਰ ਲਾਗੇ ਆ।
ਪਿੱਛੋਂ ਕਿੱਥੋਂ? ਜਲੰਧਰ ਲੱਗੇ ਆ, ਠੀਕ ਆ, ਓਕੇ।
ਯਾ ਹਾਂਜੀ ਹਾਂਜੀ।
ਮੇਰਾ ਪਿੰਡ।
ਤੇ ਪਹਿਲਾਂ ਤਾਂ ਮੇਰੀ ਏਜ ਥੋੜੀ ਜਾਰੀ ਆ, ਇਹ ਥੋੜੀ ਯੰਗ ਨੇ। ਪਹਿਲਾਂ ਸਾਡੇ ਨਾਲ ਹੋਰ ਹੁੰਦੇ ਸੀ ਮੁੰਡੇ, ਕੁਛ ਹਟ ਗਏ, ਪਰ ਬਾਬੇ ਦੀ ਕਿਰਪਾ ਨਾਲ ਨਵੇਂ ਮੁੰਡੇ ਨਾਲ ਹੋਰ ਜੁੜ ਗਏ।
ਅੱਛਾ, Very good.
ਤੇ ਕਹਿੰਦੇ ਹੁੰਦੇ ਆ ਬਾਬੇ ਨਾਨਕ ਦਾ ਲੰਗਰ ਚੱਲਦਾ ਚੱਲੀ ਜਾਣਾ।
ਇਸ ਬੰਦੇ ਲਈ ਵੀ ਅਰਦਾਸ ਕਰਦੇ ਹੋ ਬਈ, ਆਪਾਂ ਨੂੰ ਇਦਾਂ ਦੇ ਮੁੰਡੇ ਇਸ ਸੁਸਾਇਟੀ ਦੇ ਵਿੱਚ ਹੈਗੇ ਆ ਤਾਂ ਹਜੇ ਤੱਕ ਲੰਗਰ ਚੱਲ ਰਹੇ ਆ, ਨਹੀਂ ਤਾਂ ਜਿਵੇਂ ਦਾ ਇਸ ਵੇਲੇ ਟਾਈਮ ਆ, ਲੰਗਰ ਲਗਾਉਣਾ ਬਹੁਤ ਔਖਾ, ਜੋ ਮਰਜ਼ੀ ਆਪਾਂ ਕਹਿ ਦਈਏ, ਮਿਹਨਤ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਮਿਹਨਤ ਆ ਜੀ, ਮਿਹਨਤ ਆ, ਮਿਹਨਤ ਆ ਆਪਣੇ।
ਇੱਕ
ਬਾਕੀ ਅਹ, ਜੇ ਜੇ ਮਨ 'ਚ ਇੱਛਾ ਹੈਗੀ ਆ ਤੇ ਲੰਗਰ ਦਾ ਆਪ ਹੀ ਲੱਗ ਲੱਗ ਜਾਂਦਾ ਜੀ।
ਇੱਕ ਗੱਲ ਹੋਰ, ਇੱਕ ਮੈਂ ਸਵਾਲ ਪੁੱਛਣਾ ਸੀ, ਤੁਸੀਂ ਇੱਥੇ ਪੁਰਾਣੇ ਆ, ਇੱਥੇ ਦੇ ਬੱਚੇ ਜਾਂ ਬੱਚੇ ਹੁੰਦੇ ਛੋਟੇ, ਤੁਸੀਂ ਤਾਂ ਆਪਣੀ ਜ਼ਿੰਦਗੀ 'ਚ ਬਹੁਤ ਚੇਂਜ ਦੇਖਿਆ ਇੱਥੇ, ਰਾਈਟ?
ਚਲੋ ਹਾਂਜੀ, ਯਾ ਦਸ ਸਾਲ ਆਈ ਜਦ ਮੈਂ ਸੀ। ਯਾ ਬਿਲਕੁਲ ਬਿਲਕੁਲ।
ਥੋੜਾ ਛਾਵੇਂ ਹੋ ਜਾਈਏ, ਬਹੁਤ ਜ਼ਿਆਦਾ ਧੁੱਪ ਆ, ਗਰਮੀ ਬੜੀ ਜ਼ਿਆਦਾ ਹੈ ਨਾ, ਕਿਉਂਕਿ ਬਹੁਤ ਜ਼ਿਆਦਾ ਗਰਮੀ ਲੱਗਣ ਦੀ ਉਸ।
ਹਾਂਜੀ ਹਾਂਜੀ, ਗਰਮੀ ਹੈਗੀ ਆ ਜੀ।
ਗੁਰੀ ਭਾਜੀ, ਇੱਕ ਗੱਲ ਦੱਸੋ, ਜਿਹੜੇ ਹੁਣ ਉਹਨਾਂ ਨੇ ਨਵੇਂ ਲਾਅ ਲਿਆਂਦੇ ਟਰੱਕਾਂ ਵਾਲਿਆਂ ਲਈ, ਆ ਡਰਾਈਵਰਾਂ ਲਈ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ, ਰਾਈਟ ਰਾਈਟ। ਵੈਲ, ਆਪਣੇ ਜਿਹੜੇ ਨਵੇਂ ਲਾਅ ਲਿਆਂਦੇ ਆ ਯਾਰ, ਉਹਦੇ ਵਿੱਚ ਤਾਂ ਵੀ ਚਲੋ ਇਹ ਗੱਲ ਆ ਕਿ ਪੇਨ ਤਾਂ ਆਪਣੇ ਬੰਦਿਆਂ ਨੂੰ ਹੋ ਰਹੀ ਆ ਇਹਦੇ ਵਿੱਚ।
ਜੀ।
ਹੁਣ ਜਿਹਨਾਂ ਨੇ ਆਪਣੀ ਜ਼ਮੀਨਾਂ, ਘਰ-ਬਾਰ ਹਨਾ, ਆਪਣੇ ਲੋਕਾਂ ਤੋਂ ਪੈਸੇ ਮੰਗ ਕੇ ਇੱਥੇ ਹੁਣ ਮੁੰਡੇ ਭੇਜੇ ਨੇ ਤੇ ਹੁਣ ਸਾਰਿਆਂ ਨੂੰ ਟਰਬਲ ਹੋ ਰਹੀ ਆ।
ਹਾਂ ਹਾਂ, ਰਾਈਟ
ਤੇ ਪਰ ਇਹਦੇ ਵਿੱਚ ਮੈਂ ਵੀ ਐਡ ਕਰੂੰਗਾ, ਇਹਦੇ ਵਿੱਚ ਆਪਣੇ ਬਹੁਤ ਬੰਦੇ ਦੀ ਗਲਤੀ ਵੀ ਸੀਗੀ।
ਜੀ, ਗਲਤੀ ਵੀ ਆ ਜੀ ਜੀ, ਜੀ।
ਬੜਾ ਸਮਝਾਉਂਦੇ ਰਹੇ, ਮੈਂ ਵੀ ਟਰੱਕ ਡਰਾਈਵਰ ਹੀ ਆ ਜਿੱਦਾਂ, ਬੜਾ ਸਮਝਾਉਂਦੇ ਰਹੇ ਵੀ ਨਹੀਂ, ਥੋੜਾ ਸਮਝ ਕੇ ਚੱਲੋ, ਥੋੜਾ ਰਿਸਪੈਕਟਫੁਲੀ ਚੱਲੋ, ਥੋੜਾ ਆਪਣੇ ਇੱਥੇ ਦੇ ਅਸੂਲਾਂ ਦੇ ਹਿਸਾਬ ਨਾਲ ਚੱਲੋ।
ਜੈਸਾ ਦੇਸ਼ ਵੈਸਾ ਭੇਸ ਬਣਾਓ।
ਵੀ ਬਣਾਉਣਾ ਪੈਂਦਾ ਹੈ, ਇਟਸ ਉਹ ਤਾਂ ਬਹੁਤ ਜ਼ਰੂਰੀ ਆ ਜੀ ਇਦਾਂ, ਲਾਈਕ you Have to.
ਯਾ, ਬਹੁਤ ਜ਼ਰੂਰੀ।
ਹੁਣ ਆਪਣੇ ਮੈਂ ਪਹਿਲਾਂ ਚਾਹੇ ਇੱਧਰ ਹੀ ਸੀਗਾ, ਪਰ ਮੈਂ ਜਿੱਦਾਂ ਟਰੱਕਿੰਗ ਤੇ ਆਇਆ, ਮੈਂ ਟਰੱਕਿੰਗ ਦੀ ਬਿਹੇਵੀਅਰ 'ਚ ਆ ਗਿਆ ਸੀ ਉਸੇ ਵੇਲੇ ਜਿੱਦਾਂ ਆਪਣੀ ਟਰੱਕਿੰਗ ਇਦਾਂ ਹੁੰਦੀ, ਆਦਤਾਂ ਆ ਜੀ ਇਹ।
ਰਾਈਟ ਰਾਈਟ ਇਹ ਸਲਾਹ ਚੇਤੇ ਰੱਖਿਓ ਬਾਈ ਦੀ।
ਜੋ ਤੁਸੀਂ ਹੁਣ ਕਰੋਗੇ ਜਾਂ ਟਰੱਕਿੰਗ ਆਪਣੀ ਆਦਤਾਂ ਆ, ਤੁਸੀਂ ਜੋ ਤੁਸੀਂ ਸ਼ੁਰੂਆਤ ਚ ਕਰੋਗੇ, ਤੁਹਾਡੀ ਆਦਤ ਹਮੇਸ਼ਾ ਉਹੀ ਰਹਿਣੀ ਆ, ਉਹ ਕਦੇ ਵੀ ਕਦੇ ਵੀ ਨਹੀਂ ਬਦਲੂਗੀ।
ਹੂੰ ਰਾਈਟ। ਤੇ ਤੁਹਾਨੂੰ ਲੱਗਦਾ ਫਿਊਚਰ ਦੇ ਵਿੱਚ ਦੁਬਾਰਾ ਤੀ ਲਾਅ ਨੂੰ ਕੈਨਸਲ ਕਰੂਗੇ, ਕੁਝ ਰੀਕਾਲ ਕਰੂਗੇ?
ਯਾ ਕੈਲੀਫੋਰਨੀਆ ਸਟੈਂਡ ਕਰੂਗੀ ਆਪਣੇ ਟਰੱਕਾਂ ਵਾਲਿਆਂ ਨਾਲ।
ਓਕੇ
ਤੇ ਪਰ ਹੱਲੇ ਵੀ ਆਪਣੇ ਮੈਂ ਆਪਣੇ ਸਾਰੇ ਮੁੰਡੇ ਨੂੰ ਇਹੀ ਕਹਿੰਦਾ ਆ ਵੀ ਵੀ ਆਪਣਾ ਸੰਭਲ ਕੇ ਚੱਲੋ ਹਨਾ।
ਜੀ।
ਜੇ ਤੁਸੀਂ ਸਹੀ ਚੱਲਦੇ ਆ, ਤੁਸੀਂ ਆਪਣੀ ਮਿਸਟੇਕ ਨੂੰ ਪ੍ਰੀਵੈਂਟ ਕਰ ਸਕਦੇ ਹੋ, ਉਹਨੂੰ ਪ੍ਰੀਵੈਂਟ ਕਰੋ, ਤੁਹਾਨੂੰ ਕੋਈ ਟਰਬਲ ਨਹੀਂ ਆਉਣੀ ਹੈਗੀ ਜਿੱਦਾਂ, ਰਾਈਟ?
ਬਿਲਕੁਲ ਬਿਲਕੁਲ
ਤੇ ਬਾਕੀ ਇਹ ਵੀ ਗੱਲ ਆ, ਟਰੱਕਿੰਗ ਹੀ ਨਹੀਂ ਇਕੱਲੀ ਜੌਬ ਹੈਗੀ, ਇਹਦੇ ਘਬਰਾਉਣ ਦੀ ਗੱਲ ਨਹੀਂ ਹੈਗੀ।
ਜੀ
ਆਪਣੇ ਜੌਬਾਂ ਬਹੁਤ ਤਰ੍ਹਾਂ ਦੀਆਂ ਆ। ਅਸੀਂ ਹੁਣ ਆਪਣੇ ਮੈਂ ਤੇਰਾਂ ਸਾਲਾਂ ਦਾ ਜਦੋਂ ਮੈਂ ਖੇਤਾਂ 'ਚ ਕੰਮ ਕਰਨ ਲੱਗਿਆ ਆ, ਆਪਣੇ ਚਿਰ ਦੇ ਚਿਰ ਦੇ ਜੌਬ ਕਰਨ ਲੱਗੇ ਆ, ਵੇਅਰਹਾਊਸਾਂ 'ਚ ਕੰਮ ਕੀਤਾ।
ਜੀ। ਉਹ very good, very ਗੁੱਡ। ਹਾਂ
ਆਪਣੇ ਹਰ ਪਾਸੇ ਪੈਸਾ ਹੈਗਾ ਆ।
ਜੀ ਜੀ।
ਆਪਣੇ ਬੰਦਿਆਂ ਨੂੰ ਥੋੜਾ ਇਹ ਵੀ ਗੱਲ ਹੈਗੀ ਆ ਵੀ ਜੇ ਟਰੱਕਿੰਗ ਰੁਕ ਗਈ ਤਾਂ ਸਾਡੀ ਜ਼ਿੰਦਗੀ ਖਤਮ ਹੋ ਗਈ, ਅਸੀਂ ਤਾਂ ਅਸੀਂ ਰੁੱਲ ਜਾਵਾਂਗੇ।
Right right right
It's it's nothing like that. So ਬਹੁਤ ਓਪਰਚੁਨਿਟੀ ਹੈਗੀਆਂ ਇਹ ਕੰਮ ਦੀਆਂ। ਜਾਂ ਕਿਸੇ ਨੂੰ ਘਾਬਰਨਾ ਨਹੀਂ ਚਾਹੀਦਾ ਹੈਗਾ ਵੀ ਜਸਟ because trucking 'ਚ ਇਸ਼ੂ ਆ ਕਿ ਲਾਈਕ ਆਪਣੇ ਕਹ ਲਓ ਕਿ ਤੁਹਾਡੀ ਜਿਹੜੀ ਜਰਨੀ ਤੁਸੀਂ ਆਪਣੇ ਇੱਥੇ ਲੈ ਕੇ ਆਏ ਆ, ਜੋ ਡਰੀਮਸ ਆ ਉਹ ਵੀ ਐਂਡ ਹੀ ਹੋ ਗਏ ਆ ਉਹਦੇ ਵਿੱਚ।
ਰਾਈਟ ਰਾਈਟ ਜੀ। ਤੁਸੀਂ ਜਾਣਦੇ ਮੇਰਾ ਨਾਮ RANVEER SINGH SANGHA ਆ ਤੇ ਭਾਜੀ ਦਾ ਨਾਮ ਕੀ ਹੈ ਵੀਰੇ?
ਮੇਰਾ ਮਨਵੀਰ ਅਟਵਾਲ ਹੈ ਜੀ, ਮਨਵੀਰ ਸਿੰਘ ਅਟਵਾਲ।
ਮਨਵੀਰ ਸਿੰਘ ਅਟਵਾਲ। ਤੇ ਇਹ ਵੀਰੇ?
ਅਮਰਜੀਤ ਸਿੰਘ ਬਾਜਵਾ।
ਅਮਰਜੀਤ ਸਿੰਘ ਬਾਜਵਾ। ਤੇ ਇਹਨਾਂ ਤੋਂ ਤੁਸੀਂ ਪਹਿਲਾਂ ਵੀਡੀਓ 'ਚ ਦੇਖ ਚੁੱਕੇ ਆ, ਟਰੱਕ ਵਾਲੀ ਵੀਡੀਓ 'ਚ।
ਹਾਂਜੀ।
ਤੇ ਅਮਰਜੀਤ ਭਾਜੀ ਵੀ ਇੱਥੇ ਬਹੁਤ ਟਾਈਮ ਤੋਂ ਤੁਸੀਂ ਲੰਗਰ ਲਗਾ ਰਹੇ ਹੋ, ਰਾਈਟ?
ਹਾਂਜੀ ਹਾਂਜੀ, ਹਰ ਸਾਲ ਇੱਥੇ ਲਾਈਦਾ ਜੀ ਤੇ ਪੱਕਾ ਹੀ ਲੰਗਰ ਲਾਈਦਾ ਜੀ।
ਠੀਕ ਆ।
ਹਾਂਜੀ
ਤੇ ਆਪਣੇ ਮੈਂ ਤੁਹਾਡੇ ਤੋਂ ਦੋਨਾਂ ਤੋਂ ਇਹ ਗੱਲ ਪੁੱਛਣਾ ਚਾਹੁੰਦਾ ਕਿ ਜਿਹੜੇ ਨਵੇਂ ਇਹ ਲਾਅ ਆਏ ਆ ਟਰੱਕਾਂ ਵਾਲਿਆਂ ਲਈ, ਤੁਹਾਨੂੰ ਕਿਵੇਂ ਲੱਗਦਾ ਕਿ ਉਹ ਸਹੀ ਆ, ਗਲਤ ਹੈ?
ਹਾਂਜੀ
ਕੀ ਸੋਚਦੇ ਤੁਸੀਂ ਉਹ ਬਾਰੇ?
ਕੁਛ ਕੁ ਰੂਲ ਜੇ ਕਹਿ ਦਈਏ ਆਪਾਂ ਸਹੀ ਨੇ ਤੇ ਇੰਗਲਿਸ਼ ਵਾਲੇ ਪ੍ਰਵੀਨ ਕਿ ਲੋਕਾਂ 'ਚ ਉਹ ਚੀਜ਼ਾਂ ਹੋਣੀਆਂ ਚਾਹੀਦੀਆਂ ਕਿ ਇੰਗਲਿਸ਼ ਆਉਣੀ ਚਾਹੀਦੀ ਆ, ਪਰ ਜਿਹੜੀਆਂ ਟੂ ਮੱਚ ਕਰ ਰਹੇ ਆ ਕਿ ਲੋਕਾਂ ਨੂੰ ਰਿਪੋਰਟ ਕਰ ਰਹੇ ਆ, ਮੁੰਡੇ ਫੜ ਰਹੇ ਆ, that's too much ਆ ਭਾਜੀ, ਕਿ ਇੰਨਾ ਹੋਣਾ ਨਹੀਂ ਚਾਹੀਦਾ।
ਜੀ ਫੜ ਲਓ। ਹਾਂਜੀ, ਅੱਛਾ ਜੀ
ਇੰਗਲਿਸ਼ ਸਿੱਖਣ ਸਿੱਖ ਕੇ ਟਰੱਕ ਚਲਾਉਣਾ ਚਾਹੀਦਾ, ਉਹ ਨੋ ਡਾਊਟ ਕਿ ਹਰ ਇੱਕ ਨੂੰ ਹੋਣੀ ਚਾਹੀਦੀ ਆ, ਤੇ ਉਹ ਭਾਵੇਂ ਕੋਈ ਵੀ ਕਮਿਊਨਿਟੀ ਆ, ਭਾਵੇਂ ਉਹ ਚੀਨੇ ਨੇ, punjabi ਨੇ, ਇੰਗਲਿਸ਼ ਜ਼ਰੂਰ ਆਉਣੀ ਚਾਹੀਦੀ ਆ
ਜੀ
ਹਾਂਜੀ।
ਜੀ
ਉਹਦੇ ਰਿਲੇਟਡ।
ਬਾਕੀ ਇਦਾਂ ਹੈ ਜੀ, ਮਿਹਨਤ ਜਿਹੜੀ ਕਰਦੇ ਆ ਮੁੰਡੇ, ਉਹ ਕਰਦੇ ਵੀ ਇਹੀ ਆ ਜਿਹੜੇ ਐਡੀ ਦੂਰੋਂ ਆਏ ਆ, ਪੈਸੇ ਲਾ ਕੇ ਆਏ ਆ, ਜਿਨ੍ਹਾਂ ਨੇ ਪਿੱਛੇ ਭੇਜਣੇ ਆ।
ਮੈਂ ਯਾ ਯਾ ਮਿਹਨਤ ਤਾਂ
ਜੀ।
ਸੋ ਮਿਹਨਤ ਜੇ ਦੇਖੀ ਜਾਵੇ ਉਹ ਵੀ ਕਰਦੇ ਆ।
ਹਰ ਕੋਈ ਕਰਦਾ।
ਬਾਕੀ ਸਾਈਨ ਫੋਲੋ, ਜਿਹੜੇ ਦੇਸ਼ 'ਚ ਰਹਿਣਾ ਆ ਉਸ ਦੇਸ਼ ਦੀ ਭਾਸ਼ਾ ਜ਼ਰੂਰੀ ਆਉਣੀ ਚਾਹੀਦੀ ਹੈ ਜੀ।
ਹਾਂ, ਉਹ ਚੀਜ਼ਾਂ ਰੂਲ ਸਾਰੇ ਕੁਝ ਆਉਣੇ ਚਾਹੀਦੇ ਆ।
ਹੋਣੀ ਚਾਹੀਦੀ
ਯਾ
ਹਾਂਜੀ ਹਾਂਜੀ, ਫੇਰ ਹੀ ਸੇਫ ਰਹਿ ਸਕਦੇ ਆ। ਪਰ ਜਿਹੜੇ ਆਏ ਆ ਕੱਚੇ, ਇਹ ਨਹੀਂ ਕਿ ਉਹ ਬਿਲਕੁਲ ਹੀ ਨਹੀਂ ਚਲਾ ਸਕਦੇ। ਜਿਨ੍ਹਾਂ ਨੂੰ ਇੰਗਲਿਸ਼ ਆਉਂਦੀ ਆ ਉਹ ਜ਼ਰੂਰ ਚਲਾ ਸਕਣ। ਤੇ ਜੇ ਦੇਖਿਆ ਜਾਵੇ ਇੰਨੇ ਐਕਸੀਡੈਂਟ ਆਪਣੇ ਬੰਦੇ ਕਰਦੇ ਨਹੀਂਗੇ,
ਯਾ
ਜੀ।
ਉਹ ਹੋਰ ਕੰਟਰੀ ਵਾਲੇ ਵੀ ਬਹੁਤ ਆ।
ਜਿੰਨਾ ਯਾ
ਇਹਦਾ ਹੁਣ ਹਾਈਲਾਈਟ ਚਲੋ ਕਹਿ ਸਕਦੇ ਤੁਸੀਂ ਹੋਏ ਆ ਜੀ।
ਜਿੰਨੇ ਕੁ ਦੋ ਐਕਸੀਡੈਂਟ ਲੈ ਕੇ ਟੂ ਮੱਚ ਹਾਈਲਾਈਟ ਕਰ।
ਜਿੱਦਾਂ ਇਸ ਇਸ ਮਹੀਨੇ 'ਚ ਛੱਤੀ ਬੰਦੇ ਮਰੇ ਟਰੱਕਾਂ ਨਾਲ,
ਠੀਕ ਹੈ ਜੀ। ਹਾਂਜੀ
ਹਾਂਜੀ
ਉਹ 'ਚੋਂ ਛੇ ਸਾਡੇ ਆ, ਪਰ ਜਿਹੜੇ ਤੀਹ ਬੰਦੇ ਉਹਦੇ ਵਿੱਚੋਂ ਉਨੱਤੀ ਗੋਰਿਆਂ ਨੇ ਮਾਰੇ ਆ, ਇੱਕ ਮੁੰਡੇ ਉਹ ਤੋਂ ਮਰਿਆ ਕਾਲੇ ਤੋਂ।
ਹਾਂਜੀ
ਹਾਂਜੀ।
ਪਰ ਨਿਊਜ਼ ਦੇ ਵਿੱਚ ਉਹਨਾਂ ਤੀਹਾਂ ਦੀ ਕੋਈ ਗੱਲ ਨਹੀਂ ਆਈ।
ਉਹ ਇਸ ਟਾਈਮ
ਭਾਵੇਂ ਚਲੋ ਠੀਕ ਆ, ਸਾਰਿਆਂ ਦਾ ਦੁੱਖ ਵਾ, ਮਤਲਬ ਕੋਈ ਵੀ ਨਹੀਂ ਦੁਨੀਆ ਤੋਂ ਜਾਣਾ ਚਾਹੀਦਾ, ਪਰ ਗੱਲ ਕੀ ਆ, ਇੱਕ ਸਿਰਫ ਐਫ ਐਮ
ਹਾਂਜੀ, ਨਹੀਂ ਉਹ ਬਿਲਕੁਲ ਜੀ।
ਕਮਿਊਨਿਟੀ ਨੂੰ ਟਾਰਗੇਟ।
ਸੀ ਏ ਵਾਲਿਆਂ ਨੇ ਸਾਡੀ ਦਸਤਾਰ ਵੀ ਆਪਣੀ ਵੈਬਸਾਈਟ ਤੇ ਲਾ ਦਿੱਤੀ।
ਹਾਂਜੀ
ਹਾਂਜੀ
ਔਰ ਮੈਂ ਮੈਨੂੰ ਨਹੀਂ ਪਤਾ, ਪੁਸ਼ਟੀ ਨਹੀਂ ਮੈਂ ਕਰ ਸਕਦਾ, ਮੈਨੂੰ ਖੁਦ ਮਤਲਬ ਕਿ ਖੁਦ ਨਿਊਜ਼ ਮੁੰਡੇ ਨੇ ਦਿੱਤੀ ਸੀ ਕਿ ਉਹਨੂੰ ਲੋਡ ਨਹੀਂ ਚੱਕਣ ਦਿੱਤਾ ਕਿਉਂਕਿ ਉਹਦਾ ਨਾਮ ਸਿੰਘ ਸੀ।
ਹਾਂਜੀ
ਬ੍ਰੋਕਰ ਨੂੰ ਉਹਨੇ ਕਿਹਾ, ਕਹਿੰਦਾ ਵੀ ਤੈਨੂੰ ਲੋਡ ਕਿਉਂ ਨਹੀਂ ਚੱਕਣ ਦੇ ਰਿਹਾ?
ਹਾਂਜੀ
ਕਹਿੰਦਾ ਸੌਰੀ ਬ੍ਰੋ, it's business.
ਹਾਂਜੀ, ਨਹੀਂ ਇਹ ਤਾਂ ਗੱਲ ਹੈਗੀ ਆ ਜੀ, ਹੈਗੇ ਆ ਜੀ।
ਸੋ ਇਹ ਵੀ ਚੱਕਰ ਵਿੱਚ ਹੋਣਾ ਪਿਆ ਹੁਣ।
ਪਹਿਲਾਂ ਤਾਂ ਕੱਲੇ ਇਹੀ ਜਿੱਦਾਂ ਪੁੱਛਦੇ ਹੁੰਦੇ ਸੀ, ਬ੍ਰੋਕਰ ਹੋ ਗਏ ਜਿਹੜੇ ਕਈ ਕੇ ਪੁੱਛਦੇ ਸੀ ਵੀ ਡਰਾਈਵਰ ਨੂੰ ਇੰਗਲਿਸ਼ ਆਉਂਦੀ ਆ, ਉਹ ਤਾਂ ਲਾਜ਼ਮੀ ਬਣਦੀ ਆ ਜੀ, ਠੀਕ ਹੈ ਜੀ।
ਹੋਣ ਲੱਗ
ਜੀ
ਹਾਂ, ਪਰ ਜਿਹੜਾ ਹੁਣ ਇਹ ਸਿੰਘ ਨੇਮ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ ਹੈ ਜੀ, ਇਹ ਕਮਿਊਨਿਟੀ ਨੂੰ ਬਦਨਾਮ ਜਿੱਦਾਂ ਲੱਗ ਰਿਹਾ ਵੀ ਹੋ ਰਹੀ ਆ,
ਬਦਲਾਵ ਕਰ।
ਜੀ
ਤੇ ਇਹ ਚੀਜ਼ ਚਾਹੀਦੀ ਨਹੀਂ ਹੈਗੀ ਜੀ। ਆਹ ਦੇਖ ਲਓ ਕਿੱਦਾਂ ਲੰਗਰਾਂ ਦੀ ਸੇਵਾ ਹੋ ਰਹੀ ਆ ਇੱਥੇ ਸਾਰੇ ਆਪਣੇ ਤੇ।
ਬਿਲਕੁਲ ਬਿਲਕੁਲ। ਔਰ ਤੁਸੀਂ ਤਾਂ ਕਿੰਨੇ ਸਾਲ ਤੋਂ ਉੱਥੇ ਸੇਵਾ ਕਰ ਰਹੇ ਆ, ਤੁਸੀਂ ਦੇਖ ਸਕਦੇ ਆ ਭਾਜੀ ਹੁਣਾਂ ਦੀ ਇਹੀ ਸਪੌਟ ਹੁੰਦੀ ਹੈ ਤੇ ਇਹ ਕਿੰਨੇ ਸਾਲਾਂ ਤੋਂ ਇੱਥੇ ਤੁਸੀਂ ਲੱਗੇ ਹੋਏ ਆ।
ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਤੇ ਇੱਥੇ ਅੱਜ ਡੇਢ ਤੋਂ ਦੋ ਲੱਖ ਬੰਦੇ ਜਿਹੜੇ ਹੈਗੇ ਆਪਣੇ ਤਾਂ ਹੈਗੇ ਆ ਜੀ।
ਇਹ ਭਾਜੀ ਹੁਣਾਂ ਦੇ ਫਰੈਂਡ ਆ ਜਿਹੜੇ ਨਾਲ ਮੁੰਡੇ ਸੇਵਾ ਕਰਾਉਂਦੇ ਆ ਹਮੇਸ਼ਾ।
ਹਾਂਜੀ
ਤੇ
ਹਾਂਜੀ, ਬਸ ਇਹੀ ਆ ਜੀ, ਜਿਹੜਾ ਬੰਦਾ ਮਿਹਨਤ ਕਰ ਰਿਹਾ ਆ ਉਹਨੂੰ ਕਰ ਲੈਣ ਦਿੱਤੀ ਜਾਵੇ ਸਹੀ ਤਰੀਕੇ ਨਾਲ, ਤੇ ਇੰਗਲਿਸ਼ ਲਾਜ਼ਮੀ ਆ, ਸਾਈਨ ਆਉਣੇ ਚਾਹੀਦੇ ਆ।
ਜੀ
ਬਾਕੀ ਲਾਇਸੈਂਸ ਜਿਹੜੇ ਆ ਉਹ ਮਤਲਬ ਅਸੀਂ ਮੈਂ ਨਹੀਂ ਕਦੀ ਸੁਣਿਆ ਕਿ ਇੱਥੇ ਮਿਲਦੇ ਆ ਪੈਸਿਆਂ ਨਾਲ ਜਾਂ ਕਿੱਦਾਂ ਆ।
ਜੀ
ਜਿੰਨਿਆਂ ਕੁ ਨੂੰ ਮੈਂ ਜਾਣਦਾ ਆ ਜੀ, ਸਾਰਿਆਂ ਨੇ ਇੱਥੇ ਟੈਸਟ ਦੇ ਕੇ ਲਏ ਹੋਏ ਆ ਔਰ ਗੌਰਮੈਂਟ ਨੇ ਅਪਰੂਵ ਕੀਤਾ ਤੇ ਮਿਲੇ ਹੋਏ ਆ।
ਯਾ।
ਤੇ ਬਸ ਇਹੀ ਆ ਜੀ, ਚਲੋ ਸੇਫ ਚਲੋ ਤੇ ਬਾਕੀ ਟਾਰਗੇਟ ਨਾ ਕਿਸੇ ਕਮਿਊਨਿਟੀ ਨੂੰ ਕੀਤਾ ਜਾਵੇ ਜੀ। ਬਸ, ਧੰਨਵਾਦ, thank you ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ ਬਹੁਤ ਮੇਰਾ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਕਿੱਦਾਂ ਲੱਗਦਾ ਐਤਕੀ ਭੀੜ ਘੱਟ ਆ?
ਭੀੜ ਥੋੜੀ ਹੈਗੀ, ਘਟਿਆ ਥੋੜੀ ਜਿਹੀ ਘਟਿਆ ਆ।
ਘੱਟ ਆ ਥੋੜੀ ਜਿਹੀ, ਦਸ ਪਰਸੈਂਟ ਫਰਕ ਹੈਗਾ।
ਹੈਗਾ ਹੈਗਾ ਹੈਗਾ।
ਔਰ ਮੈਨੂੰ ਲੱਗਦਾ ਕਿ ਮੋਸਟਲੀ ਐਤਕੀ ਉਹੀ ਬੰਦੇ ਆ ਜਿਹੜੇ ਜਿਹਨਾਂ ਕੋਲ ਪੇਪਰ ਸੀਗੇ।
ਲ- ਕਹਿ ਵੀ ਨਹੀਂ ਸਕਦੇ, ਮਤਲਬ ਕਿ ਕਹਿ ਲਾ ਕਿ ਜਿਨ੍ਹਾਂ ਕੋਲ ਨਹੀਂ ਸੀਗੇ ਸ਼ਾਇਦ ਥੋੜੇ ਉਹ ਨਹੀਂ ਆਏ ਹੈਗੇ, ਬਟ ਟੂ ਬੀ ਓਨੈਸਟ ਫਰਕ ਲੱਗ ਰਿਹਾ।
ਹਾਂ, ਹੈਗਾ ਫਰਕ ਯਾ।
ਹਾਂਜੀ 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 ਹਾਂਜੀ। ਐਂਡ ਇੱਕ ਗੱਲ ਹੋਰ ਆ ਨਾ ਕਿ ਲੋਕ ਜਲਦੀ ਵਾਪਸ ਹੀ ਬਹੁਤ ਜਾ ਰਹੇ ਆ, ਨੋਟ ਕਰੇ ਹਨਾ?
ਹਾਂ, ਇਹ ਮੈਂ ਨੋਟਿਸ ਕਰ ਚੁੱਕਾ। ਮੈਂ ਤਾਂ ਘਰੋਂ ਬਾਰਾਂ ਵਜੇ ਆਇਆ ਤੇ ਮੈਂ ਜਾਂਦੇ ਬਹੁਤ ਦੇਖ ਲੈ ਲੋ ਸੰਗਤ।
ਹੂੰ। ਐਂਡ ਦੂਜੀ ਗੱਲ, ਪਾਰਕਿੰਗ ਦੀ ਪ੍ਰੋਬਲਮ ਨਹੀਂ ਆਈ, ਰਾਈਟ?
ਹਾਂ, ਹੈ ਨਹੀਂ, ਇੱਥੋਂ ਪੇ ਚੱਲ ਰਿਹਾ, ਦੁਨੀਆ ਘੱਟ ਆ।
ਹਾਂ, ਬਹੁਤ ਈਜ਼ੀਲੀ ਪਾਰਕਿੰਗ ਮਿਲ ਗਈ, ਅਦਰਵਾਈਜ਼ ਪਾਰਕਿੰਗ ਲੱਭਣੀ ਇੱਥੇ ਬਹੁਤ ਔਖੀ ਹੋ ਜਾਂਦੀ ਆ।
ਆਹ ਗੱਲ ਨੋਟ ਕਰਨ ਵਾਲੀ ਆ।
ਲਾਈਕ ਪਹਿਲਾਂ ਤਾਂ ਦੋ ਚਾਰ ਵਾਰ ਗਲੀਆਂ ਘੁੰਮਣੀਆਂ ਹੀ ਪੈਂਦੀਆਂ ਆਪਾਂ ਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਯਾ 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 ਯਾ।
ਤੁਸੀਂ ਕਿੰਨੇ ਵਜੇ ਆਏ ਸੀ?
ਮੈਂ ਬਾਰਾਂ ਬਾਰਾਂ ਸਾਢੇ ਬਾਰਾਂ ਗਏਗਾ।
ਤੁਸੀਂ ਵੀ ਮੇਰੇ ਮੂਹਰੇ ਆਏ ਆ, ਤੁਸੀਂ ਵੀ ਫਿਰ ਲੇਟ ਹੀ ਆਏ ਆ।
ਹਾਂਜੀ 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 ਹਾਂਜੀ। ਯਾ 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 ਯਾ।
ਓਕੇ ਓਕੇ।
ਐਂਡ ਪਿੱਛੇ ਵੀ ਆਪਾਂ ਸੈਕਰਾਮੈਂਟੋ ਦੇਖੀਏ, ਉਦੋਂ ਵੀ ਸਾਨੂੰ ਇੰਨਾ ਟ੍ਰੈਫਿਕ ਹਿੱਟ ਨਹੀਂ ਹੋਇਆ ਹੈਗਾ, ਨਹੀਂ ਹੋਇਆ।
ਹੈ ਨਹੀਂ ਸੀ, ਹੈ ਨਹੀਂ, ਹੈ ਨਹੀਂ ਯਾ। ਉਹ ਮੈਨੂੰ ਤਾਂ ਇਹ ਆਪਣੇ ਹਰਪ੍ਰੀਤ ਆ ਗਿਆ, ਕਹਿੰਦਾ ਚਲੋ, ਕਹਿੰਦਾ ਮੱਥਾ ਟੇਕ ਗਿਆ ਨੇ। ਮੈਂ ਕਿਹਾ ਚਲੋ ਤਾਂ ਚਲੋ, ਬਹਾਨੇ ਨਾਲ ਤੁਹਾਡੇ ਵੀ ਦੀਦਾਰ ਹੋ।
ਯਾ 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 ਯਾ। ਮੈਂ ਕੱਲ ਰਾਤ ਵੀ ਆਇਆ ਸੀਗਾ, ਅੰਦਰ ਅੰਦਰ ਵੀ ਵਾਰੀ ਬਹੁਤ ਛੇਤੀ ਆ ਗਈ ਸੀ ਮੱਥਾ ਟੇਕਣ ਦੀ।
ਉਹ ਅੱਛਾ, ਓਕੇ।
ਹਾਂ, ਕੱਲ ਰਾਤ ਵੀ। ਯਾ।
ਪਰ ਤੁਸੀਂ ਦੇਖੋ, ਇਹ ਬੰਦਾ ਜਦੋਂ ਆਪਾਂ ਨੂੰ ਟਿਕਟਾਂ ਤੇ ਹੁੰਦਾ ਉਸ ਵੇਲੇ ਡਿਫਰੈਂਟ ਲੱਗਦਾ, ਪਰ ਦੇਖਣ ਜਾਣ ਡਿਫਰੈਂਟ।
ਮੈਨੂੰ ਲੱਗਦਾ ਹੁੰਦਾ ਸੀ ਬਿਲਕੁਲ ਡਿਫਰੈਂਟ ਮੁੰਡਾ।
ਨਹੀਂ ਨਹੀਂ ਨਹੀਂ, ਟਿਕਟੋਕ ਤੇ ਮੈਂ ਸ਼ਰਿੰਕ ਹੋਣਾ।
ਆਹੋ ਆਹੋ, ਉਹ ਤਾਂ ਪਤਾ ਨੀ ਤੇਰੀ ਫੋਟੋ ਤਾਂ ਪੁਰਾਣੀ ਪਈ ਆ, ਪਤਾ ਨਹੀਂ।
ਨਹੀਂ, ਫੋਟੋ ਨਵੀਂ ਹੋਈ ਆ ਐਕਚੁਅਲੀ, ਹੁਣ ਉਹ ਕੁੜਤੇ ਪਜਾਮੇ ਉਹਦਾ ਬੰਦਾ ਉਹਦਾ ਯਾ ਯਾ ਯਾ।
ਉਹ ਹਾਂ, ਇਹਦਾ ਫਰਕ ਪੈਂਦਾ। ਹਾਂ, ਪਰ ਤਗੜਾ ਸੋਹਣਾ ਮੁੰਡਾ, ਤਗੜਾ ਬੰਦਾ ਆ।
thank you by, thank you, thank you. ਆਪਣਾ ਵੀਰ ਵੀ ਬਹੁਤ ਵਧੀਆ। ਕਹਿੰਦਾ ਮੈਂ ਇਹ ਰਾਤ ਮੋਟਰਸਾਈਕਲ ਤੇ ਆਏ, ਗੱਡੀ ਆ?
ਉਹ ਮੈਂ ਮੈਂ ਘਰ ਚ ਆਇਆ, ਇਹਦੇ ਨਾਲ ਹੀ ਆ ਗਿਆ ਸੀ।
ਸਾਡੇ ਉਹ ਠੀਕ ਹੈ, ਠੀਕ ਹੈ।
ਹਾਂ,
ਨਹੀਂ, ਤੁਹਾਨੂੰ ਵੀ ਚਾਹੀਦਾ ਮੰਮਾ, ਤੁਹਾਡਾ ਮੋਟਰਸਾਈਕਲ ਗਰੁੱਪ ਹੈ, ਤੁਸੀਂ ਵੀ ਮਾੜਾ ਜਿਹਾ ਆਇਆ ਕਰੋ।
ਸਪੋਰਟਸ ਬਾਈਕ ਇਸ ਚੀਜ਼ ਲਈ ਨਹੀਂ ਬਣਿਆ, ਪਰ ਹਾਰਲੇ ਤੇ ਮੈਂ ਆਉਣਾ ਨਹੀਂ ਚਾਹੁੰਦਾ।
ਇਹ ਆਇਆ, ਉਹ ਵੀ ਗੱਲ ਹੈਗੀ। ਹਾਂ,
ਉਹ ਜਦੋਂ ਸਪੋਰਟਸ ਬਾਈਕ ਨੂੰ ਇੱਥੇ ਚਲਾਉਂਦੇ ਆ, ਉਹ ਫਿਰ ਤੰਗ ਕਰਦਾ। ਤਾਂ ਵੈਲ, ਮੈਨੂੰ ਹਰਪ੍ਰੀਤ ਵੀਰੇ ਨੂੰ ਮਿਲ ਕੇ ਬਹੁਤ ਚੰਗਾ ਲੱਗਾ।
ਹਰ
ਹਰਪਾਲ ਨੂੰ, ਸੌਰੀ, ਬਾਰ-ਬਾਰ ਮਿਕਸ ਹੋ ਜਾਂਦਾ ਹਰਪ੍ਰੀਤ।
ਹਾਂਜੀ, ਮੈਨੂੰ ਇਹ ਬਹੁਤ ਵਧੀਆ ਲੱਗਾ।
ਚੰਗਾ ਬਹੁਤ ਲੱਗਾ, ਬਹੁਤ ਬੀਬਾ ਮੁੰਡਾ
ਮੈਂ ਸੱਚੀ ਕਹਿੰਦਾ, ਮੈਂ ਸੋਚਿਆ ਸੀਗਾ, ਮੈਂ ਕਿਹਾ ਐਤਕੀ ਇਹਨੇ ਟੱਕਰ ਜਾਣਾ ਆਪਾਂ ਨੂੰ।
ਆ।
ਅਗਰ ਪਹਿਲਾਂ ਆਪਣੀ ਇੰਨੀ ਹੈ ਨਹੀਂ ਸੀ ਨਾ ਗੱਲਬਾਤ, ਤੇ ਹੁਣ ਤੂੰ ਟੱਕਰਾ ਦੀ ਟੱਕਰੇ ਪੱਕਾ।
ਰਾਈਟ ਰਾਈਟ ਰਾਈਟ, ਮੇਰੇ ਟੱਕਰ ਗਏ, ਦੇਖ ਲਾ।
ਯਾ,
ਤੇ ਇਹ ਮੁੰਡੇ ਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਗੁਰਪੁਰਬ ਦੀਆਂ, ਔਰ ਗੁਰੂ ਸਾਹਿਬ ਅਗਲਾ ਸਾਡਾ ਸਾਲ ਸੋਹਣਾ ਲੈ ਕੇ ਆਉਣ ਸਾਰੀ ਸਿੱਖ ਕਮਿਊਨਿਟੀ ਲਈ।
ਸੋਹਣਾ ਲੱਗਿਆ ਸਾਰਿਆਂ ਲਈ ਆ। Welcome, welcome.
ਤਾਂ ਇਨ ਦੀ ਐਂਡ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ।
Waheguru ji ਕੀ ਫਤਿਹ।
ਬਹੁਤ ਬਹੁਤ ਧੰਨਵਾਦ ਹਰਪਾਲ ਦਾ।
ਤੁਹਾਡਾ ਹੀ ਭਾਈ, thank you.
ਮੈਨੂੰ ਨਹੀਂ ਪਤਾ ਮੈਂ ਹਰਪ੍ਰੀਤ ਦਾ ਕਿਵੇਂ ਧੰਨਵਾਦ ਕਰਾਂ।
ਉਹ ਨਹੀਂ
ਅੱਜ ਹਰਪ੍ਰੀਤ ਅਗਰ ਨਾ ਆਉਂਦਾ ਤਾਂ ਸ਼ਾਇਦ ਮੈਂ ਵੀ ਘਰੋਂ ਨਾ ਆ ਪਾਉਂਦਾ ਸਿੱਖੀ ਦੇ ਨਾਲ।
ਹੁਣ ਭਾਈ ਭਾਜੀ
ਜੀ ਸਤਿ ਸ਼੍ਰੀ ਅਕਾਲ ਵੀਰੇ।
ਉਹੀ ਮਹਾਰਾਜ, ਸਤਿ ਸ਼੍ਰੀ ਅਕਾਲ।
ਹੋਰ ਭਾਈ, ਕਿਦਾਂ, ਠੀਕ ਠਾਕ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ? ਸੁਖਪਾਲ ਨਹੀਂ ਮਿਲੇ?
ਸਤਿ ਸ਼੍ਰੀ ਅਕਾਲ ਵੀਰੇ।
ਉਹ ਨਾਲ ਹੀ ਆ, ਇੱਥੇ ਹੀ ਸੀਗੇ ਹੁਣੀ, ਪਤਾ ਨਹੀਂ ਕਿੱਧਰ ਚਲੇ ਗਏ ਯਾਰ।
ਇਹ ਆਪਣੇ ਫਰੈਂਡ ਆ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਆਪਣੇ ਇੱਕ ਹੋਰ ਭਾਜੀ ਹੁਣੀ ਮਿਲੇ ਆਪਾਂ ਨੂੰ। ਇੱਧਰੋਂ ਲਾਈਟ ਨਹੀਂ ਆ ਰਹੀ, ਇੱਧਰ ਕਰ ਦਿੰਦਾ।
ਹਾਂਜੀ ਹਾਂਜੀ।
ਭਾਜੀ ਹੁਣੀ ਮਿਲੇ ਆਪਣੇ ਇੱਥੇ ਯੂਬਾ ਸਿਟੀ। ਭਾਈ, ਤੁਹਾਡਾ ਨਾਮ ਕੀ ਆ?
ਗਗਨਦੀਪ ਸਿੰਘ।
ਗਗਨਦੀਪ ਸਿੰਘ।
ਹਾਂਜੀ ਹਾਂਜੀ।
ਤੇ ਕਿੱਥੋਂ ਤੁਸੀਂ?
ਮੈਂ ਮੈਂ ਸੈਕਰਾਮੈਂਟੋ ਤੋਂ।
ਉਹ ਸੈਕਰਾਮੈਂਟੋ ਤੋਂ, ਫਿਰ ਆਪਣੇ ਗੁਆਂਢੀ ਆ।
ਹਾਂਜੀ ਹਾਂਜੀ। ਮੈਂ ਮੈਂ ਭਾਈ ਨੂੰ ਨਹੀਂ, ਇਹ ਭਣੇਵੇਂ ਦੇ ਮੇਰੇ।
ਤੇ ਭਾਜੀ ਦੇ ਨਾਲ ਉਹਨਾਂ ਦੇ ਮੈਨੂੰ ਦਾ ਬ੍ਰਦਰ, ਕਜ਼ਨ, ਭਨੇਵੇਂ, ਭਨੇਵੇਂ ਮਤਲਬ ਭੈਣ ਦੇ ਮੁੰਡੇ ਆ।
ਹਾਂਜੀ, ਭਣੇਵੇਂ, ਭੈਣ ਦੇ ਮੁੰਡੇ।
ਠੀਕ ਆ, ਭਾਣਜੇ ਆ ਵੀ।
ਹਾਂਜੀ, ਲਾ ਲਓ।
ਵੈਰੀ ਗੁੱਡ, ਦੋਨੇ ਮੁੰਡੇ ਬਹੁਤ ਸੋਹਣੇ ਆ।
ਹਾਂਜੀ ਹਾਂਜੀ ਹਾਂਜੀ।
ਵੈਰੀ ਗੁੱਡ। ਤੇ ਭਾਜੀ ਪਿੱਛੇ
ਅਮ, ਮੈਂ ਭਾਈ ਨੂੰ ਦੇਖਿਆ ਸੀ ਦੂਰੋਂ ਕਨਾਦਾ ਤੇ ਮੈਂ ਭਾਜੀ ਦੂਰੋਂ ਮੈਂ ਹਾਏ ਕੀਤੀ, ਮੈਂ ਤੁਹਾਡੀ ਵੀਡੀਓ ਵੇਖੀ ਮੈਂ ਭਾਜੀ, ਬਹੁਤ ਵਧੀਆ ਲੱਗਦਾ ਵੇਖ ਕੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਨਹੀਂ ਬੰਦਾ ਦੂਰੋਂ ਪੁੱਛ- ਮੈਂ ਲਿਖਿਆ, ਮੈਂ ਕਿਹਾ ਅਹ, ਇੱਕ ਬੰਦਾ ਜਿਹੜਾ ਸਮਾਈਲ ਦਿੰਦਾ ਆ ਰਿਹਾ ਨਾ, ਜਾਂ ਜਾਣਦਾ ਆ ਜਾਂ ਵੈਸੇ ਜਾਣਦਾ ਆ।
ਜਾਂ ਮੈਂ ਤੁਹਾਡੀ ਵੀਡੀਓ ਦੇਖੀ ਦੀ ਆ, ਨਹੀਂ ਵੇਖ- ਬਹੁਤ ਨੌਲੇਜ ਮਿਲਦੀ ਭਾਜੀ ਤੁਹਾਡੀ ਵੀਡੀਓ ਦੇਖ ਕੇ, ਚੱਲ ਵੀ ਬਹੁਤ ਰਹਿੰਦੇ ਯਾਰ।
ਧੰਨਵਾਦ, ਧੰਨਵਾਦ ਵੀਰੇ, ਧੰਨਵਾਦ। ਅੱਛਾ, ਤੁਹਾਡੇ ਹਿਸਾਬ ਨਾਲ ਐਤਕੀ ਬ- ਸੰਗਤ ਘੱਟ ਆਈ ਆ?
ਮੈਂ ਨਾ ਸਗੋਂ ਵਾਧਾ ਹੀ ਲੱਗੇ ਕਿਸੇ।
ਵੱਧ ਆਈ ਆ? ਉਹ ਅੱਛਾ, ਪਰ ਮੈਂ ਪਿੱਛੇ ਦੋ ਤਿੰਨ ਬੰਦਿਆਂ ਨੂੰ ਮਿਲ ਕੇ ਆਇਆ, ਉਹ ਕਹਿੰਦੇ ਕਿ ਐਤਕੀ ਤਾਂ ਪਾਰਕਿੰਗ ਬਹੁਤ ਈਜ਼ੀਲੀ ਮਿਲ ਰਹੀ ਆ।
ਹਾਂਜੀ। ਨਹੀਂ, ਪਾਰਕਿੰਗ ਅਸੀਂ ਤੇ ਬੜੀ ਦੂਰ ਲਾ ਗਏ ਭਾਈ ਪਾਰਕਿੰਗ, ਜੋ ਬਾਰਾਂ ਇੱਕ ਵਜੇ ਅਸੀਂ ਆਏ ਆ, ਬਾਰਾਂ ਇੱਕ ਵਜੇ, ਬਾਰਾਂ ਇੱਕ ਵਜੇ ਆਏ, ਬਹੁਤ ਦੂਰ ਪਾਰਕਿੰਗ ਲਾ ਕੇ ਆਏ ਆ ਅਸੀਂ।
ਤੁਸੀਂ ਇੱਧਰ ਹੀ ਆ ਜਾਓ, ਪਿੱਛੇ ਹੀ ਆ ਜਾਓ ਆਪਣਾ, ਇੱਧਰ ਹੀ ਆ ਜਾਓ। ਅੱਛਾ ਜੀ,
ਪਹਿਲਾਂ ਤੇ ਉੱਥੇ ਹੀ ਨਹੀਂ ਬਹੁਤ ਜ਼ਿਆਦਾ ਰਸ਼ ਹੈਗਾ, ਹੁਣ ਥੋੜਾ ਘਟ ਗਿਆ ਵਾ। ਬਾਰਾਂ ਇੱਕ ਵਜੇ, ਦੋ ਵਜੇ ਤੱਕ ਰਸ਼ ਬਹੁਤ ਜ਼ਿਆਦਾ ਹੈ।
ਹਾਂਜੀ, ਠੀਕ ਆ, ਠੀਕ ਆ,
ਹਾਂਜੀ, ਤੇ ਬਾਰਾਂ ਇੱਕ ਤੇ ਬਹੁਤ ਜ਼ਿਆਦਾ। ਅੱਗੇ ਇਸ ਵੇਲੇ ਇਹਨਾਂ ਸੀਟਾਂ ਉੱਤੇ ਤੇ ਬਹੁਤ ਘਟ ਜਾਂਦਾ ਵਾ, ਪਰ ਹੁਣ ਬਹੁਤ ਜ਼ਿਆਦਾ ਰਸ਼ ਕਿਨਾਂ ਦਾ ਮੈਨੂੰ ਲੱਗਾ ਯਾਰ ਕੀ। ਮੈਂ ਪਿਛਲੇ ਦੋ ਤਿੰਨ ਸਾਲ ਤੋਂ ਲਗਾਤਾਰ ਹੀ ਇਹੀ ਆਉਂਦੇ ਪਾਉਂਦੇ ਹਰ ਸਾਲ ਹੀ ਆ, ਮਤਲਬ ਬਾਰਾਂ ਤੇਰਾਂ ਸਾਲ ਹੋ ਗਏ ਆ ਆ ਪਰ ਐਰਕੀ ਲੱਗਾ ਮੈਨੂੰ ਵੀ ਐਰਕੀ ਜਿੱਦਾਂ ਵੀ ਬਹੁਤ ਜ਼ਿਆਦਾ ਰਸ਼ ਹੈ।
ਹਾਂ ਜੀ, ਰਾਈਟ। ਪਹਿਲਾਂ ਪਹਿਲਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਤਿੰਨਾਂ ਜਣਿਆਂ ਨੂੰ, ਤੁਹਾਨੂੰ ਤਾਂ ਨਾ ਕੋਈ ਡਿਟਰਜੈਂਟ ਪਾਊਡਰ ਦੀ ਐਡ ਦੇਣੀ ਚਾਹੀਦੀ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਭਾਈ ਨੂੰ ਲਾ ਕੇ ਤੇ ਮੈਂ ਡੇਲੀ ਦੇਖਦਾ ਸੀ।
ਉਹ ਅੱਛਾ, ਟਿਕਟੌਕ ਤੇ। ਉਹ ਲਓ ਜੀ, ਆਪਣੇ ਇੱਕ ਹੋਰ ਭਾਜੀ ਹੋਣੀ ਮਿਲ ਗਏ।
ਮੈਂ ਗੱਲਾਂ ਬਾਤਾਂ ਸੁਣੀ ਜਾਈਦੀਆਂ ਸੀ, ਉਹ ਟਰੱਕ ਚਲਾਉਂਦੇ ਚਲਾਉਂਦੇ ਜਦੋਂ ਨੀਂਦ ਆਉਂਦੀ ਸੀ, ਨਾਲ ਲਾਈਵ ਲਾ ਕੇ ਗੱਲਾਂ ਸੁਣ ਲਈਦੀਆਂ ਸੀ,
ਹਾਂਜੀ,
ਨਹੀਂ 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 ਭਾਈ ਭਾਈ ਭਾਈ,
ਨਿਗਾਹ ਖੁੱਲੀ ਰਹਿੰਦੀ ਸੀ ਆਪਣੀ।
ਉਹ ਧੰਨਵਾਦ।
ਟਿਕਟਾਂ ਤੇ ਲਾਏ ਹੋਈ ਰਹਿੰਦੇ, ਤੁਹਾਡਾ ਲਾਈਵ ਆ ਜਿੱਥੇ ਤੁਸੀਂ ਅੱਗੇ ਗਏ ਹੁੰਦੇ ਕਿਸੇ ਗਰੁੱਪ ਵਿੱਚ, ਫਿਰ ਪਤਾ ਲਾ ਕੇ ਮੈਂ ਬੰਦਾ ਚਾਹੀਦਾ ਆ, ਗੱਲਾਂ ਸੁ- ਗੱਲਾਂ ਸੁਣਨ ਵਾਲੀਆਂ।
ਹਾਂ ਨਾ ਨਾ, ਮੈਂ ਜਦੋਂ ਵੀ ਅੱਗੇ ਜਾਣਾ, ਤੀਜੇ ਕੁ ਨੰਬਰ ਤੇ ਭਾਈ ਦੇ ਨਾਲ ਪੱਕਾ ਹੀ ਜੁੜਿਆ ਹੁੰਦਾ।
ਅਰੇ ਮੈਂ ਵੇਨਾ ਚਲ ਭਾਈ ਜੁੜੇ ਆ, ਚੱਲ ਕੋਈ ਨਾ ਕੋਈ ਗੱਲ ਸੁਣਨ ਵਾਸਤੇ ਮਿਲੂਗੀ।
ਮੈਂ ਕਿਹਾ ਜਿਹਨੇ ਨਹੀਂ ਕੀਤੀ ਤੁਸੀਂ ਭਾਜੀ, ਜਿਹਨੇ ਨਹੀਂ ਕੀਤੀ ਆ।
ਹਾਂਜੀ, ਮੈਂ ਇੰਜੀਨੀਅਰਿੰਗ ਸਾਫਟਵੇਅਰ ਡਿਵੈਲਪਰ ਜੀ।
ਹਾਂ ਹਾਂ, ਮੈਂ ਵੀ ਇੰਡੀਆ ਤੋਂ ਜਿਹਨੇ ਨਹੀਂ ਕੀਤੀ ਆ, ਉਹ ਮੈਂ ਭਾਈ ਦੀਆਂ ਗੱਲਾਂ ਥੋੜੀਆਂ ਮੈਚ ਕਰਦੀਆਂ ਮੇਰੇ ਨਾਲ।
ਉਹ ਅੱਛਾ, ਹਾਂਜੀ, ਨਹੀਂ ਠੀਕ ਹੈ, ਠੀਕ।
ਤੁਸੀਂ ਭਾਈ ਕਿੱਥੇ ਰਹਿੰਦੇ ਆ?
ਮੈਂ ਸੈਕਰਾਮੈਂਟੋ ਰਹਿੰਦਾ ਜੀ, ਨਟੋਮਸ।
ਸੈਕਰਾਮੈਂਟੋ ਰੋਮਸ ਲਾਗੇ, ਅਸੀਂ ਬਰਾੜਚਾ ਲਾਗੇ।
ਜੀ ਜੀ ਜੀ। ਉਹ ਤੁਸੀਂ ਬਰਾੜ ਸ਼ਹਿਰ ਗਏ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਯਾ ਮੈਂ ਆਪਣੇ ਦੋ
ਇਹ ਵਧੀਆ ਗੱਲਾਂ ਬਹੁਤ ਵਧੀਆ ਭਾਈ ਦੀਆਂ, ਬਹੁਤ ਚੰਡੀਆਂ ਹੋਈਆਂ ਗੱਲਾਂ।
ਨਹੀਂ ਵਧੀਆ ਭਾਜੀ, ਮੈਂ ਤਈਓ ਮੈਂ ਭਾਈ ਨੂੰ ਦੂਰੋਂ ਵੇਖ ਕੇ ਮੈਂ ਕਿਹਾ ਭਾਈ ਤਾਂ ਬਹੁਤ ਵਧੀਆ ਵੀਡੀਓ ਲੱਗਦੀ, ਭਾਈ ਲੱਗ ਗਿਆ ਕਿੰਨੀ ਵੀਡੀਓ ਬਣਾਉਂਦੇ ਆ।
ਨਹੀਂ, ਧੰਨਵਾਦ। ਤੇ ਤੁਹਾਨੂੰ ਕਿਵੇਂ ਲੱਗਦਾ ਕਿ ਜੋ ਲਾਅ ਆਏ ਆ, ਠੀਕ ਹੈ?
ਨਹੀਂ ਭਾਜੀ,
ਨਹੀਂ ਰਾਈਟ।
ਉਹ ਥੋੜੇ ਡਿਸਕ੍ਰਿਮੀਨੇਸ਼ਨ ਵਰਦੀ ਆ, ਉਹ ਪਤਾ ਕੀ ਹੁੰਦਾ, ਨਿੱਕੀ ਜਿਹੀ ਗੱਲ ਦਾ ਇਸ਼ੂ ਬਣਾ ਲੈਂਦੇ ਆ ਬੰਦੇ।
ਮੁੰਡੇ ਆਪਣੇ ਘਰ ਭੇਜ ਗਏ ਆ। ਹਾਂਜੀ, ਸ਼ੁਭ ਅੱਗੇ ਐਕਸੀਡੈਂਟ ਅੱਗੇ ਵੀ ਹੁੰਦੇ ਆ
ਹੁਣ ਪਹਿਲਾਂ ਵੀ ਪਹਿਲਾਂ ਤਾਂ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਸੀ ਡਿਸਕ੍ਰਿਮੀਨੇਸ਼ਨ ਕਰ ਕਿਵੇਂ ਰਹੇ ਆ,
ਕਾ ਕੇ
ਜੀ
ਤੇ ਹੁਣ ਵੀ ਥੋੜੀ ਜਿਹੀ ਅੰਡਰਸਟੈਂਡਿੰਗ ਹੋਣ ਲੱਗ ਪਈ। ਜਿਹੜਾ ਐਕਸੀਡੈਂਟ ਤੋਂ ਬਾਅਦ ਜਿਹਨੂੰ ਹਾਈਲਾਈਟ ਕਰ ਰਹੇ ਹੱਦੋਂ ਵੱਧ।
ਆਪਾਂ ਆਪਾਂ ਟਾਰਗੇਟ ਹੋ ਗਏ ਜ਼ਿਆਦਾ, ਸਾਨੂੰ ਟਾਰਗੇਟ ਹੋਏ
ਹੁਣ ਉਹ ਡੇਲੀ ਹੁਣ ਗੋਰੇ ਪਤਾ ਨੀ ਕਿੰਨੇ ਕ੍ਰਾਈਮ ਕਰਦੇ ਆ, ਆ ਸਕੂਲਾਂ 'ਚ ਗੋਲੀਆਂ ਚੱਲਦੀਆਂ, ਕਦੀ
ਜੀ
ਆ। ਭਾਈ ਜਿਹੜਾ ਭਾਈ ਜਿਹੜਾ ਨਿਊ ਜਰਸੀ ਨਿਊਯਾਰਕ ਜਿਹੜੀ ਨਿਊ ਜਰਸੀ ਜਾਂ ਪੈਂਸਿਲਵੇਨੀਆ ਜਿਹੜਾ ਐਕਸੀਡੈਂਟ ਹੋਇਆ ਵਾ, ਅੱਠ ਜਣੇ ਮਰੇ ਆ ਤੇ ਉਹ ਬਾਹਰ ਵੀ ਆ ਗਿਆ ਬਿੱਲ ਤੇ ਪਚਾਸੀ ਹਜ਼ਾਰ ਰੁਪਏ
ਇੰਨੀ ਪਪੂਲੈਰਿਟੀ ਹੋਈ ਨਹੀਂ। ਹਾਂ ਮੈਂ ਤੁਹਾਨੂੰ ਦੱਸਦਾ ਵੀ ਟਿਕਟੋਕ ਤੇ ਮੈਂ ਉਹ ਜਵਾਬ ਦਿੰਦਾ ਦਿੰਦਾ ਥੱਕ ਗਿਆ ਘੱਟੋ।
ਜੀ ਜੀ ਜੀ
ਦੇ। ਤੇ ਆਪਣੇ ਲੋਕਾਂ ਨੂੰ ਵੇਖ ਕੇ ਸਰਦਾਰ ਜਿਹੜਾ ਬੰਦਾ ਸਰਦਾਰ ਵੇਖ ਲਿਆ ਉਹਨੇ ਐਕਸੀਡੈਂਟ ਕੀਤਾ, ਉਹਨੂੰ ਉਹ ਉਹ ਜ਼ਿਆਦਾ ਹਾਈਲਾਈਟ ਕਰ ਰਹੀ, ਮੀਡੀਆ ਨੂੰ ਟਾਰਗੇਟ ਕਰ ਰਿਹਾ।
ਹਾਂ, ਕਿਉਂ ਕਰਦੇ ਪਹਿਲਾਂ ਵੀ ਇਦਾਂ ਹੀ, ਪਹਿਲਾਂ ਇਦਾਂ ਹੁੰਦਾ ਸੀ ਸ਼ਾਇਦ ਵੀ ਇਹ ਗਲਤੀ ਕਰਕੇ ਸਾਨੂੰ ਕਹਿ ਰਹੇ ਆ।
ਹਾਂਜੀ,
ਹਾਂਜੀ,
ਉਹ ਹੁਣ ਸਮਝ ਆ ਰਹੀ ਹੈ ਵੀ ਗਲਤੀ ਨਹੀਂ, ਗਲਤੀ ਤਾਂ ਇਹਨਾਂ ਦੇ ਆਪ ਪਤਾ ਨਹੀਂ ਦਿਨ 'ਚ ਕਿੰਨੀਆਂ ਗਲਤੀਆਂ ਕਰਦੇ। ਉਹ ਗੱਲ ਵੀ ਉਹਨਾਂ ਨੇ ਇੱਕ ਡਿਸਕ੍ਰਿਮੀਨੇਸ਼ਨ ਕਰਨ ਲਈ ਇੱਕ ਰਸਤਾ ਲੱਭਿਆ।
ਕਰਦੇ ਆ
ਬਿਲਕੁਲ।
ਰਸਤਾ ਲੱਭਿਆ। ਹਾਂਜੀ,
ਕੋਈ ਗਲਤੀ ਕਰੋ ਸਹੀ, ਉਹ ਬਹਾਨੇ ਦੇ ਨਾਲ ਅਸੀਂ ਥੋੜਾ ਜਿਹਾ ਕਰੀਏ ਇਹਨਾਂ ਨਾ ਗੁੱਸਾ ਕੱਢੀਏ ਆਪਣਾ ਸ਼ਰੇਆਮ।
ਕਰੀਏ ਗੁੱਸਾ ਕਰੀਏ
ਹੁਣ ਉਹ ਉਹ ਚੀਜ਼ ਸ਼ਰੇਆਮ ਹੋ ਗਈ ਥੋੜੀ ਜਿਹੀ।
ਇੱਕ ਤਾਂ ਮੈਂ ਹੁਣ ਇੱਕ ਨਵੀਂ ਗੱਲ ਸੁਣੀ ਆ ਜਿਹੜੀ ਇਹਨਾਂ ਦੇ ਮੂੰਹੋਂ, ਕਹਿੰਦੇ ਇਹ ਆਪਣਾ ਲੋਕ ਧਰਮ ਨਹੀਂ ਚੇਂਜ ਕਰਦੇ, ਉਹਨਾਂ ਨੂੰ ਸੂਲ ਅੰਦਰੋਂ ਆ ਵੀ ਆ।
ਯਾ।
ਹੂੰ ਹਾਂ ਹਾਂ,
ਹਾਂਜੀ, ਹੈਗਾ ਹੈ।
ਇਹੀ ਗੱਲ।
ਇਹ ਉਹ
Punjab ਦੇ ਵਿੱਚ ਵੀ ਆਪਾਂ ਟਾਰਗੇਟ ਹੁੰਦੇ ਆ ਤੇ ਇੱਥੇ ਵੀ ਆਪਾਂ ਹੀ ਟਾਰਗੇਟ ਹੁੰਦੇ ਆ।
ਹਾਂਜੀ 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 ਹਾਂਜੀ
ਹਾਂਜੀ ਹਾਂਜੀ
ਬਿਲਕੁਲ ਬਿਲਕੁਲ ਜੀ।
ਨਹੀਂ ਵਧੀਆ ਸਗੋਂ ਹੋਣਾ ਚਾਹੀਦਾ ਹੈ।
ਤੁਹਾਨੂੰ ਵੀ ਬੜਾ ਮਿਲ ਕੇ
ਇਹੋ ਜਿਹੀ
ਨਹੀਂ ਵਧੀਆ।
ਚੰਗਾ ਲੱਗਾ ਦੋਨੇ ਭਰਾਵਾਂ ਨੂੰ।
ਹਾਂਜੀ,
ਬਾਕੀ ਇੱਕ ਲਾਸਟ ਕੁਐਸਚਨ ਆ, ਤੁਹਾਨੂੰ ਕੀ ਲੱਗਦਾ ਆਉਣ ਵਾਲਾ ਟਾਈਮ ਵਧੀਆ ਹੋਊ?
ਨਹੀਂ, ਉਹ ਅਵੇਅਰ ਪਤਾ ਕੀ, ਆਪਣੇ ਬੰਦਿਆਂ ਨੂੰ ਅਵੇਅਰ ਕਰਨਾ ਪਊਗਾ ਇਹ ਗੱਲ ਨੂੰ।
ਆਉਣ ਵਾਲਾ ਟਾਈਮ
ਜੀ।
ਆਹ ਚੀਜ਼ ਜਿਹੜੀ ਹੋ ਰਹੀ ਆ, ਇਹ ਚੀਜ਼ ਅਵੇਅਰ ਅਵੇਅਰਨੈਸ ਕਰਨੀ ਪੈਣੀ ਆ।
ਕੈਮਰਾ ਉੱਧਰ ਹੈ
ਇਹ ਜੇ ਅਵੇਅਰਨੈਸ ਨਹੀਂ ਕਰੋਗੇ ਅਵੇਅਰਨੈਸ ਨਹੀਂ ਕਰੋਗੇ ਤੇ ਕਿਉਂਕਿ ਮੋਸਟਲੀ ਕਈ ਬੰਦਿਆਂ ਨੂੰ ਆਪਣੀ ਹਿਸਟਰੀ ਦਾ ਪਤਾ ਨਹੀਂ, ਜਿਹੜੇ ਜੰਮੇ ਸ਼ੁਰੂ ਤੋਂ ਇੱਥੇ, ਤੇ ਕਈ ਆਪਣੇ punjab 'ਚ ਲੋਕ ਜਿਵੇਂ ਦੂਸਰੀਆਂ ਕਮਿਊਨਿਟੀਆਂ ਨਾਲ ਰਹਿੰਦੇ ਆ ਉਹ ਜਿਵੇਂ ਹੁਣ ਆਏ, ਅਸੀਂ ਤਾਂ ਚਲੋ ਪਿਛਲੇ ਹੀ ਸਾਡੀ ਬੈਕਗ੍ਰਾਉਂਡ ਪਿੰਡਾਂ ਦੀ ਸੀ, ਅਸੀਂ ਜਿਹੜੇ ਜਿਹੜੇ ਆਪਣੇ ਢਾਂਡੀ ਜਥੇ ਆਉਂਦੇ ਹੁੰਦੇ ਸੀ, ਅਸੀਂ ਸੁਣੀ ਦੀਆਂ ਸੀ।
ਰਾਈਟ, ਕੋਲੇ ਰੱਖਿਓ ਜੀ। ਜੀ ਜੀ।
ਹੁਣ ਢਾਂਡੀ ਜਥੇ ਤਾਂ ਸ਼ਹਿਰਾਂ ਵਿੱਚ ਹੁੰਦੇ ਨਹੀਂਗੇ।
ਨਹੀਂ, ਮੈਂ ਇੱਥੇ ਦੀ ਗੱਲ ਕਰ ਰਿਹਾ।
ਤੇ ਹਾਂ, ਇੱਥੇ ਇੱਥੇ ਤਾਂ ਬਿਲਕੁਲ ਨਹੀਂ ਪਤਾ ਜੀ, ਇੱਥੇ ਲੋਕਾਂ ਜਿਹੜੇ ਜਿਹੜੇ ਜੰਮੇ ਪਲੇ ਆ ਇਹਨਾਂ ਇਹਨਾਂ ਨੂੰ ਬਿਲਕੁਲ ਨਹੀਂ।
ਭਾਜੀ ਮਤਲਬ ਭਾਜੀ ਇੱਥੇ ਵੇਰ ਵੇਰ ਆਪਾਂ ਜਿੱਦਾਂ ਦੇ
ਸਾਨੂੰ ਜਾਣਾ ਪੈਣਾ ਵਾਪਸ।
ਹਾਂ,
ਅਸੀਂ ਵਾਪਸ ਆਪਣਾ ਆਪਣਾ ਜਿਹੜਾ ਅਸਲੀ ਆਪਣਾ ਜਿਹੜਾ ਹੈਗਾ ਵਾ, ਜਿਹੜਾ ਜੋ ਆਪਾਂ ਜਿ- ਜਿੱਥੇ ਆਪਾਂ ਰਹਿੰਦੇ, ਪੰਜਾਬ ਤੋਂ ਆਏ ਆ, ਅਸਲੀ ਆਪਣਾ ਪਿੰਡ ਉਹੀ ਆ,
ਪਰ ਭਾਜੀ ਤੁਸੀਂ ਤੇ ਵਾਪਸ ਜਾ ਕੇ ਵਾ- ਮੈਂ
ਉਹੀ ਆ।
ਉਹ ਜਿਹੜੀ
ਦੱਸ ਮੋਟਾ ਹੈਗਾ।
ਇੱਕ ਇੱਕ ਕਰਕੇ ਬੋਲਣਾ।
ਹਾਂਜੀ,
ਆਹ, ਜਿਹੜਾ ਇੰਗਲਿਸ਼ ਵਾਲਾ ਜ਼ਿਆਦਾ ਕਰੋ।
ਨਹੀਂ, ਠੀਕ ਆ
ਹੁਣ ਆਪਾਂ ਚਲੇ ਐਕਸੀਡੈਂਟ ਵਾਲੇ ਹੋ ਗਏ, ਟਾਰਗੇਟ ਹੋ ਗਏ ਨਾ, ਹੁਣ ਗਾਂਹ ਟਾਰਗੇਟ ਆਉਣੇ ਜਿੰਨੇ ਇੰਗਲਿਸ਼ ਵਾਲੇ ਆ, ਉਹਨਾਂ ਦੀ ਉਹਨਾਂ ਦੀਆਂ ਵੀ ਵੀਡੀਓ ਆਉਣ ਹੀ ਵਾਲੀਆਂ, ਕਈ ਆ- ਆਉਣ ਵੀ ਦਈਆਂ ਤੇ ਆਉਣੇ ਵੀ ਚਾਹੀਦੀਆਂ।
ਜੀ।
ਆਪੇ ਲੋਕ ਥੋੜੀ ਬਹੁਤ ਇੰਗਲਿਸ਼ ਬੋਲਣੀ ਸਿੱਖਣ, ਜੋ ਵੀ ਉਹਨਾਂ ਨੂੰ ਜਿੰਨੀ ਰਿਕੁਆਇਰਮੈਂਟ ਦੀ ਲੋੜ ਹੈਗੀ ਆ, ਜਿਹੜੀ ਉਹਨਾਂ ਨੂੰ ਜੋ ਹੈਗੀ ਆ, ਤੇ ਕੇਅਰਫੁਲ ਹੋ ਕੇ ਟਰੱਕ ਚਲਾਉਣ, ਬਸ ਇਹੋ ਆਪਾਂ ਕਹਿਣਾ ਚਾਹੁੰਦੇ, ਹੋਰ ਕੋਈ
ਹੂੰ, ਵੈਰੀ ਗੁੱਡ, ਬਹੁਤ ਸੋਹਣਾ ਮੈਸੇਜ ਸੀ
ਨਹੀਂ ਬਾਕੀ ਆ ਵੀ ਹਾਂਜੀ, ਫਾਈਨੈਂਸ਼ੀਅਲ ਗਰੋ ਅਪ ਹੋਣੀ ਬਹੁਤ ਜ਼ਰੂਰੀ ਹੈ,
ਹਾਂਜੀ।
ਜੀ।
ਕਿਉਂਕਿ ਉੱਥੇ ਫਾਈਨੈਂਸ਼ੀਅਲ ਗਰੋ ਅਪ ਤੇ ਤਾਂ ਨਹੀਂ ਹੋ ਸਕਦੀ ਕਿਉਂਕਿ ਗਵਰਨਮੈਂਟ ਵੀ ਉਹਨਾਂ ਦਾ ਸਾਥ ਦੇ ਰਹੀ ਆ, ਅਸੀਂ ਕੰਪਲੇਂਟ ਵੀ ਨਹੀਂ ਕਰ ਸਕਦੇ।
ਜੀ।
ਹਾਂ, ਇੰਨਾ ਵੀ ਇੱਥੇ ਤੁਹਾਡੇ ਕੋਲ ਚਾਂਸ ਹੈਗਾ ਫਾਈਨੈਂਸ਼ੀਅਲ ਗਰੋ ਅਪ ਹੋ ਕੇ ਬੋਲਣ ਦਾ, ਉੱਥੇ ਤੁਸੀਂ ਬੋਲ ਨਹੀਂ ਸਕਦੇ।
ਹੂੰ ਹੂੰ ਜੀ ਜੀ,
ਇਹ ਇਹ ਪ੍ਰੋਬਲਮ ਆ ਸਭ ਤੋਂ ਵੱਡੀ ਗੱਲ, ਕਿਉਂਕਿ ਤੁਹਾਡੀ ਮੈਜੋਰਟੀ ਉੱਥੇ ਬਹੁਤ ਥੋੜੀ ਆ ਤੇ ਉੱਪਰ ਕਾਨੂੰਨ ਉਦਾਂ ਦੇ ਆ।
ਰਾਈਟ, ਹੂੰ
ਹੁਣ ਇੱਥੇ ਮੰਨ ਲਓ ਤੁਹਾਡਾ ਇੱਕ ਸਾਥੀ ਇੰਡੀਆ ਬੈਠਾ ਵਾ, ਉਹਨੂੰ ਪੈਸੇ ਦੀ ਲੋੜ ਆ। ਕਿਤੇ ਮੰਨ ਲਓ ਤੁਸੀਂ ਜਲੰਧਰ ਤੋਂ ਲੁਧਿਆਣੇ ਜਾਣਾ, ਤੁਹਾਨੂੰ ਉੱਥੋਂ ਤੱਕ ਜਾਣ ਲਈ ਪੈਸਾ ਚਾਹੀਦਾ, ਟਾਈਮ ਵੀ ਚਾਹੀਦਾ।
ਹੂੰ, ਰਾਈਟ
ਹਾਂ, ਜਿਵੇਂ ਹੁਣ ਇੱਥੇ ਤੁਸੀਂ ਐਕਟੀਵਿਟੀ ਕਰਦੇ, ਤੁਹਾਡੇ ਕੋਲ ਟਾਈਮ ਹੈਗਾ, ਪੈਸਾ ਹੈਗਾ। ਉੱਥੇ ਲੋਕਾਂ ਨੂੰ ਪੈਸਾ ਬਹੁਤ ਥੋੜਾ, ਦਸ ਬਾਰਾਂ ਹਜ਼ਾਰ ਰੁਪਇਆ ਤਨਖਾਹ ਕੀ ਕਰ ਲੈਣਗੇ?
ਰਾਈਟ, ਚਲੋ
ਤੇ ਹਾਂਜੀ, ਇਹ
ਚਲੋ
ਨਹੀਂ ਸਹੀ ਹੈ।
ਇਹ ਮੇਨ ਗੱਲ ਆ।
ਓਕੇ ਓਕੇ ਵੀਰੇ,
ਠੀਕ ਹੈ,
ਆ ਜਿਹੜੀ ਤੁਸੀਂ ਅਵੇਅਰਨੈਸ ਕਰਦੇ, ਇਹ ਵੱਡੀ ਚੀਜ਼ ਆ, ਕਿਉਂਕਿ
thank you ਵੀਰੇ। ਤੇ ਇੱਕ ਵਾਰ ਆਪਣਾ ਜਾਂਦਾ ਜਾਂਦੇ ਫੇਰ ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਮ ਰਣਧੀਰ ਸਿੰਘ ਆ ਜੀ, ਰਣਧੀਰ ਸਿੰਘ ਜੀ,
ਰਣਧੀਰ ਰਣਧੀਰ ਸਿੰਘ, ਓਕੇ।
ਗਗਨਦੀਪ ਸਿੰਘ ਭਾਜੀ।
ਗਗਨਦੀਪ ਵੀਰ ਆਪਣੇ ਸੈਕਰਾਮੈਂਟੋ ਤੋਂ, ਤੁਸੀਂ ਸੀਗੇ?
ਸੈਕੜ ਸੈਕੜ ਸੈਕੜ
ਯੂਬਾ ਸਿਟੀ ਤੋਂ ਜੀ।
ਇਹ ਯੂਬਾ ਸਿਟੀ ਤੋਂ ਆ ਭਾਜੀ, ਤੇ ਇਹ ਇਹਨਾਂ ਦੇ ਬਹੁਤ ਸੋਹਣੇ ਸੋਹਣੇ ਭਾਣਜੇ ਭਾਣਜੇ ਬਹੁਤ ਸੁਨੱਖੇ ਮੁੰਡੇ ਆ। ਕੁੜੀਓ, ਤੁਸੀਂ ਮੁੰਡੇ ਦੇਖ ਲਓ, ਸੋਹਣੇ ਸੁਨੱਖੇ ਆ ਤੇ ਅਵੇਲੇਬਲ ਆ, ਠੀਕ ਆ। ਜੇ ਇਹਨੂੰ ਸਰਦਾਰ ਚਾਹੀਦਾ, ਸਰਦਾਰ ਮੁੰਡਾ ਵੀ ਹੈਗਾ, ਤੇ ਮੋਨਾ ਚਾਹੀਦਾ, ਮੋਨਾ ਵੀ ਹੈਗਾ। ਤੇ ਚਲੋ ਕੁੜਤਾ ਪਜਾਮੇ ਸੋਹਣੇ ਪਾਏ ਵਾ, ਸਾਫ ਸੁਥਰੇ ਆ। ਓਕੇ ਜੀ, ਮਜ਼ਾਕ ਨਾ ਮਜ਼ਾਕ ਰਿਹਾ, ਪਰਮਾਤਮਾ ਮਾਫ ਕਰੇ, ਵੈਸੇ ਮਜ਼ਾਕ ਕਰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਫਤਿਹ। ਅਗਲੇ ਥਾਂ ਤੇ ਮਿਲਦੇ ਹਾਂ, ਸਤਿ ਸ਼੍ਰੀ ਅਕਾਲ। ਓਕੇ ਭਾਜੀ, ਸਤਿ ਸ਼੍ਰੀ ਅਕਾਲ ਜੀ ਵੀਰੇ।
ਉਹਦੇ ਵਿੱਚ ਹੀ ਬੜਾ ਵਧੀਆ ਇਨਸਾਨ ਹੈ ਤੇ ਸੀਰੀਅਸ ਵਿੱਚ ਬੜਾ ਵਧੀਆ ਇਨਸਾਨ ਹੈ।
ਵੈਸੇ ਪਤਲਾ ਆ ਥੋੜਾ।
ਵਧੀਆ ਵਧੀਆ ਸਗੋਂ ਪਤਲਾ ਪਤਲਾ ਹੋਣਾ ਔਖਾ ਵਾ, ਮੋਟਾ ਹੋਣਾ ਸੌਖਾ।
ਕਈ ਕਈ ਵਾਰ ਕਈ ਵਾਰ ਕਈ ਵਾਰ ਕਈ ਵਾਰ ਬੰਦਾ ਕਈ ਵਾਰ ਬੰਦਾ ਗੱਲਾਂ ਕਰਦਾ ਵੀ ਇਹ ਬੰਦਾ ਸੋਸ਼ਲ ਮੀਡੀਆ ਉੱਤੇ ਹੀ ਬੰਦਾ ਇਦਾਂ ਦਾ ਜਿੱਦਾਂ ਦਾ ਹੀ ਸੋਚਦੇ ਆ ਪਰ ਜਦੋਂ ਬੰਦਾ ਸੀਰੀਅਸ ਬੰਦਾ ਨੂੰ ਮਿਲਦਾ ਜਾਂ ਗੱਲਬਾਤ ਕਰਦਾ ਨਹੀਂ, ਉਹ ਉਹ ਤੋਂ ਵੀ ਵਧੀਆ ਬੰਦਾ।
ਜੀ। ਧੰਨ ਵਾਹਿਗੁਰੂ ਵਾਹਿਗੁਰੂ, ਧੰਨਵਾਦ
ਮੈਂ ਤਾਂ ਮੈਂ ਤੁਹਾਨੂੰ ਦੱਸਦਾ ਭਾਜੀ,
thank you ਮੇਰਾ ਭਰਾ।
ਧੰਨਵਾਦ।
ਮੇਰਾ ਢਾਈ ਸਾਲਾਂ 'ਚ ਤੀਹ ਕਿਲੋ ਭਾਰ ਵਧਿਆ, ਤੀਹ ਕਿਲੋ।
ਓਕੇ ਵੀਰੇ, ਸਤਿ ਸ਼੍ਰੀ
ਜਿਵੇਂ ਟਾਈਮ ਦੇ ਹਿਸਾਬ ਨਾਲ ਅਵੇਅਰਨੈਸ ਹੀ ਕਰ ਦੋ ਨਾ, ਇੰਨੀ ਬਹੁਤ ਆ।
ਹਾਂਜੀ, ਠੀਕ ਹੈ ਭਾਜੀ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਜੀ।
ਹਾਂ, ਕਈ ਲੋਕਾਂ ਕੋਲ ਪੈਸਾ ਹੁੰਦਾ ਵਾ, ਟਾਈਮ ਨਹੀਂ ਹੁੰਦਾ।
ਟਾਈਮ ਨਹੀਂ ਹੁੰਦਾ, ਗੱਲ ਸੱਚ ਹੈ ਜੀ।
ਜੀ ਹਾਂਜੀ
ਬਹੁਤ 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 ਭਾਈ ਦੇ ਵਧੀਆ ਵਿਚਾਰ ਲੱਗੇ ਔਰ ਮੈਂ ਭਾਜੀ ਨੂੰ ਟੈਗ ਕਰ ਦਿਆਂਗਾ ਤੇ ਤੁਸੀਂ ਜਰੂਰ ਭਾਈ ਦੀ ਪ੍ਰੋਫਾਈਲ ਵੀ ਵਿਜ਼ਿਟ ਕਰ ਲੈਣਾ।
ਹਾਂਜੀ।
ਤੇ ਬਹੁਤ ਧੰਨਵਾਦ ਵੀਰੇ, ਸਤਿ ਸ੍ਰੀ ਅਕਾਲ ਤੁਹਾਡਾ।